ਅੱਜ ਕਾਦੀਆਂ ਵਿਖੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਨਰਿੰਦਰ ਮੋਦੀ ਅਤੇ ਟਰੰਪ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਤਨਾਮ ਸਿੰਘ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਜੋ ਪੁਤਲਾ ਫੂਕ ਸਮਾਗਮ ਕੀਤਾ ਗਿਆ, ਉਹ ਕਿਸਾਨ ਜਥੇਬੰਦੀਆਂ ਵੱਲੋਂ ਸੰਯੁਕਤ ਮੋਰਚੇ ਵੱਲੋਂ ਜੋ ਅੰਤਰਰਾਸ਼ਟਰੀ ਮੰਡੀਕਰਨ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ, ਬਾਹਰ ਤੋਂ ਜਿਹੜੀਆਂ ਮੰਡੀਆਂ ਹਨ ਉਹਨਾਂ ਨੂੰ ਇੰਡੀਆ ਦੇ ਵਿੱਚ ਲਿਆਉਣ ਵਾਸਤੇ ਭਾਰਤ ਸਰਕਾਰ ਜਿਹੜੀ ਪਹਿਲ ਕਦਮੀ ਕਰ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਇਹ ਸੰਯੁਕਤ ਮੋਰਚੇ ਨੇ ਅੱਜ ਦਾ ਚਾਰ ਤਰੀਕ ਦਾ ਪੁਤਲਾ ਸਾੜਨ ਦਾ ਫੈਸਲਾ ਲਿਆ ਸੀ। ਜੋ ਬਾਹਰ ਤੋਂ ਮੰਡੀ ਆਊਗੀ, ਉਹ ਮੰਡੀਕਰਨ ਆਉਣ ਦੇ ਨਾਲ ਪੰਜਾਬ ਦੇ ਵਿੱਚ ਅਰਥ ਵਿਵਸਥਾ ਬਹੁਤ ਖਰਾਬ ਹੋ ਜਾਏਗੀ, ਕਿਉਂਕਿ ਜਿੰਨੇ ਵੀ ਨਿਰਯਾਤ ਹੋ ਰਹੀ ਹੈ ਉਹ ਪਹਿਲਾਂ ਹੀ ਸਾਡੇ ਪੰਜਾਬ ਦੇ ਵਿੱਚ ਸਰਪ੍ਰਸਤ ਹੈ। ਇੰਡੀਆ ਦੇ ਵਿੱਚ ਬਾਹਰ ਤੋਂ ਜੇ ਕੋਈ ਨਿਰਯਾਤ ਆਉਂਦਾ, ਉਸ ਦੇ ਨਾਲ ਸਾਡੀ ਮੰਡੀ ਨੂੰ ਬਹੁਤ ਵੱਡਾ ਅਸਰ ਪਵੇਗਾ। ਅਸੀਂ ਅੱਜ ਇਸ ਦੇ ਵਿਰੋਧ ਵਿੱਚ ਮੋਦੀ ਅਤੇ ਟਰੰਪ ਦਾ ਪੁਤਲਾ ਫੂਕਿਆ ਹੈ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਨੂੰ ਰੱਖਿਆ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਲੋਕ ਜਿੰਦਾਬਾਦ, ਸਾਡੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਕੇਐਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਮੈਂ ਸਤਨਾਮ ਸਿੰਘ, ਮਾਝਾ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ। ਅੱਜ ਦਾ ਜੋ ਪੁਤਲਾ ਫੂਕ ਸਮਾਗਮ ਕੀਤਾ ਗਿਆ, ਉਹ ਕਿਸਾਨ ਜਥੇਬੰਦੀਆਂ ਵੱਲੋਂ, ਸੰਯੁਕਤ ਮੋਰਚੇ ਵੱਲੋਂ ਜੋ ਅੰਤਰਰਾਸ਼ਟਰੀ ਮੰਡੀਕਰਨ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ, ਬਾਹਰ ਤੋਂ ਜਿਹੜੀਆਂ ਮੰਡੀਆਂ ਵਾ ਉਹਨਾਂ ਨੂੰ ਇੰਡੀਆ ਦੇ ਵਿੱਚ ਲਿਆਉਣ ਵਾਸਤੇ ਭਾਰਤ ਸਰਕਾਰ ਜਿਹੜੀ ਆ ਪਹਿਲ ਕਦਮੀ ਕਰ ਰਹੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਨੇ ਅੱਜ ਦਾ ਚਾਰ ਤਰੀਕ ਦਾ ਫੈਸਲਾ ਲਿਆ ਸੀਗਾ ਵੀ ਜੋ ਬਾਹਰ ਤੋਂ ਮੰਡੀ ਆਊਗੀ, ਉਹ ਮੰਡੀਕਰਨ ਆਉਣ ਦੇ ਨਾਲ ਪੰਜਾਬ ਦੇ ਵਿੱਚ ਅਰਥ ਵਿਵਸਥਾ ਬਹੁਤ ਖਰਾਬ ਹੋਣੀ ਆ, ਕਿਉਂਕਿ ਜਿੰਨੇ ਵੀ ਨਿਰਯਾਤ ਆ ਉਹ ਪਹਿਲਾਂ ਹੀ ਸਾਡੇ ਪੰਜਾਬ ਦੇ ਵਿੱਚ ਸਰਪ੍ਰਸਤ ਆ, ਇੰਡੀਆ ਦੇ ਵਿੱਚ ਸਰਪ੍ਰਸਤ ਆ। ਬਾਹਰ ਤੋਂ ਜੇ ਕੋਈ ਨਿਰਯਾਤ ਆਉਂਦਾ, ਉਹਦੇ ਨਾਲ ਸਾਡੀ ਮੰਡੀ ਨੂੰ ਬਹੁਤ ਵੱਡਾ ਅਸਰ ਪੈਂਦਾ, ਪੂਰੇ ਭਾਰਤ ਨੂੰ ਬਹੁਤ ਅਸਰ ਪੈਂਦਾ, ਕਿਉਂਕਿ ਕਣਕ ਇਸ ਟਾਈਮ ਦੇ ਨਾਲ ਸੰਧੀ ਕੀਤੀ ਜਾ ਰਹੀ ਹੈ ਵੀ ਕਣਕ ਬਾਹਰ ਤੋਂ ਮੰਗਵਾਈ ਜਾਊਗੀ, ਜਿਹਦਾ ਰੇਟ ਬਾਈ ਸੌ ਪੰਜਾਹ ਦੇ ਕਰੀਬ ਆ।
ਐਮਐਸਪੀ ਦਾ ਰੇਟ ਜੋ ਹੈ ਸਾਢੇ ਚੌਵੀ ਸੌ, ਚੌਵੀ ਸੌ ਪੱਚੀ ਰੁਪਏ ਐਰਕਾਂ ਦਾ ਰੇਟ ਜਿਹੜਾ ਨਿਰਧਾਰਤ ਕੀਤਾ ਗਿਆ। ਜੇ ਬਾਹਰ ਤੋਂ ਕਣਕ ਲਿਆਉਣਗੇ, ਉਹਦੇ ਨਾਲ ਜੋ ਇੱਥੇ ਆਪਣੀ ਅਵਰਥ- ਅਰਥਵਿਵਸਥਾ ਵਾ, ਜੋ ਵੀ ਐਰਕ- ਇੱਥੇ ਦੀ ਮੰਡੀ ਆ, ਉਹ ਤੇ ਬੜਾ ਮਾੜਾ ਅਸਰ ਪੈਣਾ। ਹੋਰ ਡੇਅਰੀ ਪਾਲਣ ਦੇ ਪ੍ਰੋਡਕਟ ਜਿੰਨੇ ਵੀ ਆ, ਉਹ ਲਿਆਂਦੇ ਜਾ ਰਹੇ ਆ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਆ, ਕਿਉਂਕਿ ਡੇਅਰੀ ਪਾਲਣ ਤੋਂ ਪਹਿਲਾਂ ਵੀ ਸਾਡੇ ਨੂੰ ਇਨਸਾਫ ਨਹੀਂ ਕੀਤਾ ਜਾ ਰਿਹਾ। ਦੂਸਰਾ, ਤੇਲ ਵਾਸਤੇ ਉਹ ਵੀ ਗੱਲ ਕੀਤੀ ਜਾ ਰਹੀ ਆ ਵੀ ਤੇਲ ਜਿਹੜਾ ਪਹਿਲਾਂ ਰਸ਼ੀਆ ਤੋਂ ਲਿਆ ਜਾਂਦਾ ਸੀ, ਉਹ ਵੀ ਅਮਰੀਕਾ ਜਿਹੜਾ ਵਾ ਜ਼ੋਰ ਪਾ ਰਿਹਾ ਵੀ ਸਾਡੇ ਕੋਲ ਲਓ ਮਹਿੰਗੇ ਭਾਅ ਤੇ। ਇਸ ਕਰਕੇ ਕਾਫੀ ਵੱਡੇ ਮੰਡੀਕਰਨ ਨੂੰ ਬੜਾਵਾ ਦਿੱਤਾ ਜਾ ਰਿਹਾ। ਉਹਦੇ ਵਾਸਤੇ ਸੰਯੁਕਤ ਮੋਰਚੇ ਨੇ ਜਿੰਨਾ ਵੀ ਸਾਡਾ ਪੰਜਾਬ ਪੰਜਾਬ ਦੇ ਜਿੰਨੇ ਵੀ ਵਸਨੀਕ ਆ, ਕਿਸਾਨ ਵੀਰ, ਉਹਨਾਂ ਨੂੰ ਜਾਗਰਤ ਕਰਨ ਵਾਸਤੇ ਇਹ ਚਾਰ ਤਰੀਕ ਦਾ ਪ੍ਰੋਗਰਾਮ ਰੱਖਿਆ ਵਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਵੀ ਕੀਤੀ ਜਾਂਦੀ ਆ, ਕਿਉਂਕਿ ਇਸ ਇਹ ਜੋ ਵਿਰੋਧ ਕੀਤਾ ਜਾ ਰਿਹਾ ਹੈ, ਵਿਰੋਧ ਦੇ ਵਿੱਚ ਸ਼ਾਮਲ ਹੋ ਤੇ ਤਗੜੇ ਹੋ ਕੇ ਆਪਣੀ ਮੰਡੀ ਨੂੰ ਬਚਾਈਏ, ਕਿਉਂਕਿ ਪਹਿਲੋਂ ਮੰਡੀ ਦੀ ਬੜੀ ਮਾੜੀ ਹਾਲਤ ਹੋਈ ਆ। ਜਿਸ ਤਰ੍ਹਾਂ ਸਾਨੂੰ ਪਹਿਲੋਂ ਵੀ ਐਮਐਸਪੀ ਦੀ ਲੜਾਈ ਲੜ ਰਹੇ ਆ, ਕਿਸਾਨ ਵੀਰ ਬਹੁਤ ਤਗੜੇ ਮੋਰਚੇ ਲਾਏ ਹੋਏ ਆ, ਉਹਨਾਂ ਨੂੰ ਹਾਲੇ ਤੱਕ ਮਿਲ ਨਹੀਂ ਰਹੀ। ਜੇ ਬਾਹਰ ਤੋਂ ਪਲੇਅਰ ਆਉਂਦੇ ਆ, ਉਹਦੇ ਨਾਲ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਪਹਿਲਾਂ ਜੋ ਸੀਗੇ ਇੱਥੇ ਦੇ ਕਾਰਪੋਰੇਟ ਘਰਾਣੇ ਜੋ ਸੀਗੇ ਅਡਾਨੀ ਅੰਬਾਨੀ, ਉਹਨਾਂ ਨੂੰ ਅੱਗੇ ਕੀਤਾ ਗਿਆ ਸੀ, ਪਰ ਉਹਨਾਂ ਦਾ ਹੁਣ ਖੜਾ ਬਦਲ ਕੇ ਜੋ ਵੱਡੇ ਬਾਹਰ ਦੇ ਖਿਡਾਰੀ ਆ, ਪਲੇਅਰ ਆ, ਉਹਨਾਂ ਨੂੰ ਇੱਥੇ ਉਤਾਰਿਆ ਜਾ ਰਿਹਾ। ਉਹਦੇ ਨਾਲ ਬਹੁਤ ਵੱਡਾ ਪੰਜਾਬ ਦਾ ਨੁਕਸਾਨ, ਇੰਡੀਆ ਦਾ ਨੁਕਸਾਨ ਹੋਊਗਾ। ਇਸ ਕਰਕੇ ਜਾਗਰੂਕਤਾ ਵਾਸਤੇ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀ। ਇਹਦੇ ਵਾਸਤੇ ਸਾਰੇ ਵੀਰਾਂ ਨੇ ਇਹ ਪ੍ਰੋਗਰਾਮ ਕੀਤਾ।
ਹਾਂਜੀ ਸਰ। ਮੈਂ ਹਰਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਕੈਸ਼ੀਅਰ ਗੁਰਦਾਸਪੁਰ। ਅੱਜ ਜੋ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਸੰਯੁਕਤ ਕਿਸਾਨ ਮੋਰਚੇ ਵੱਲੋਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਾਰਤ ਦੀ ਸਰਕਾਰ ਜੋ ਵਿਦੇਸ਼ੀ ਸਰਕਾਰਾਂ ਦੇ ਨਾਲ, ਟਰੰਪ ਵਰਗੇ ਅਮਰੀਕਾ ਦੇ ਨਾਲ ਜੋ ਸੰਧੀਆਂ ਕਰ ਰਹੀ ਆ ਵੀ ਜਿਹੜੀ ਇੰਟਰਨੈਸ਼ਨਲ ਮੰਡੀ ਉਹ ਭ- ਭਾਰਤ ਵਾਸਤੇ ਖੋਲ ਦਿੱਤੀ ਜਾਵੇ ਤੇ ਜਿਹੜੀਆਂ ਖਾਣ ਵਾਲੀਆਂ ਵਸਤੂਆਂ, ਜਿੱਦਾਂ ਕਣਕ ਹੋਈ ਜਾਂ ਪੈਕਟ ਬੰਦ ਜਿਹੜੇ ਪ੍ਰੋਡਕਟ ਵਾ, ਡੇਅਰੀ ਪ੍ਰੋਡਕਟ ਆ, ਉਹਨਾਂ ਉੱਤੇ ਟੈਕਸ ਮਾਫ ਕਰ ਰਹੀ ਉਹਨਾਂ ਦੇਸ਼ਾਂ ਨੂੰ। ਉਹਨਾਂ ਦੇਸ਼ਾਂ ਨੂੰ ਟੈਕਸ ਮਾਫ ਕਰਕੇ ਤੇ ਭਾਰਤ ਨੂੰ ਖੁੱਲ੍ਹਾ ਇੱਕ ਸੱਦਾ ਦੇ ਰਹੀ ਆ ਵੀ ਭਾਰਤ ਦੇ ਵਿੱਚ ਆਪਣੀਆਂ ਜਿੰਸਾਂ ਵੇਚੋ ਜਾਂ ਇਹਦੇ ਵਿੱਚ ਨਿਰਯਾਤ ਕਰੋ। ਸੋ ਅਸੀਂ ਇਹਦਾ ਵਿਰੋਧ ਕਰਦੇ ਇਸ ਗੱਲ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਜੋ ਇੱਥੇ ਪੈਦਾਵਾਰ ਪੰਜਾਬ ਦਾ ਕਿਸਾਨ ਜਾਂ ਹਿੰਦੁਸਤਾਨ ਦਾ ਕਿਸਾਨ ਕਰ ਰਿਹਾ, ਜੇ ਉਹ ਹਿੰਦੁਸਤਾਨ ਦੇ ਵਿੱਚ ਉਹ ਇੰਟਰਨੈਸ਼ਨਲ ਜਿਹੜੇ ਵਪਾਰੀ ਨੇ ਉਹ ਆਣ ਕੇ ਵੇਚਦੇ ਨੇ ਇੱਥੇ ਆਪਣੀਆਂ ਫਸਲਾਂ, ਉਹ ਬਿਨਾਂ ਟੈਕਸ ਤੋਂ ਵੇਚਦੇ ਨੇ। ਪਰ ਅਸੀਂ ਜੋ ਆ ਲੜਾਈ ਲੜ ਰਹੇ ਹਾਂ ਆਪਣੀਆਂ ਫਸਲਾਂ ਨੂੰ ਬਚਾਉਣ ਦੀ, ਆਪਣੀਆਂ ਨਸਲਾਂ ਨੂੰ ਤੇ ਜ਼ਮੀਨਾਂ ਨੂੰ ਬਚਾਉਣ ਦੀ, ਪਰ ਇਹ ਲੜਾਈ ਸਾਡੀ ਜਿਹੜੀ ਇਸ ਵੇਲੇ ਪੀਕ ਤੇ ਜਾ ਰਹੀ ਆ। ਪਰ ਇਹ ਲੜਾਈ ਦਾ ਤਾਂ ਉਹ ਕੋਈ ਅਸਰ ਹੀ ਨਾ ਰਿਹਾ, ਕਿਉਂਕਿ ਉਹ ਸਰਕਾਰ ਜਿਹੜੀ ਸੰਧੀਆਂ ਕਰ ਰਹੀ ਆ ਵੀ ਤੁਸੀਂ ਲਿਆ ਕੇ ਇੱਥੇ ਆਪਣਾ ਜੋ ਮਰਜ਼ੀ ਵੇਚੋ, ਤੁਹਾਨੂੰ ਕੋਈ ਟੈਕਸ ਨਹੀਂ ਲੱਗੂਗਾ। ਉਹਨਾਂ ਫਸਲਾਂ ਦੇ ਉੱਤੇ ਜਿਹੜੀ ਆ ਸਾਡੀ ਫਸਲ ਫਿਰ ਜਿਹੜੀ ਕੌਣ ਖਰੀਦੂਗਾ, ਜਦੋਂ ਉਹ ਹਿੰਦੁਸਤਾਨ ਦੇ ਵਿੱਚ ਅਮਰੀਕਾ ਵਰਗੇ ਦੇਸ਼ ਜਦੋਂ ਲਿਆ ਕੇ ਇੱਥੇ ਸੁੱਟਦੇ ਆ, ਕਿਉਂਕਿ ਉਹਨਾਂ ਕੋਲ ਖਾਣ ਵਾਲੀਆਂ ਚੀਜ਼ਾਂ ਜਾਂ ਕਣਕ ਵਗੈਰਾ ਵਾਧੂ ਆ।
ਉਹ ਸਮੁੰਦਰਾਂ 'ਚ ਸੁੱਟਦੇ ਤੇ ਉਹਨਾਂ ਨੂੰ ਇੱਥੇ ਸਸਤੇ ਦੇਣ 'ਚ ਵੀ ਫਾਇਦਾ, ਕਿਉਂਕਿ ਉਹਨਾਂ ਦਾ ਜਿਹੜਾ ਟੈਕਸ ਮਾਫ ਹੋ ਜਾਣਾ ਵਾ ਤੇ ਉਹ ਟੈਕਸ ਮਾਫ ਹੋਣਾ ਉਹਨਾਂ ਨੂੰ ਉਹ ਦੇ ਕੇ ਵੀ ਫਾਇਦਾ ਵਾ, ਉਹ ਜਿਹੜੀ ਆ ਸਸਤੇ ਰੇਟਾਂ ਤੇ ਵੀ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੀ ਮਿਲੀ ਭੁਗਤ ਵਾ। ਇਹ ਮੋਦੀ ਸਰਕਾਰ ਕਹਿ ਲਓ ਜਾਂ ਇਹਦੇ ਤੇ ਆਉਣ ਵਾਲਾ ਵੀ ਜੇ ਕੋਈ ਕਹਿ ਲਓ, ਅਸੀਂ ਲੜਾਈ ਐਮਐਸਪੀ ਦੀ ਲੜਦੇ ਆ ਵੀ ਕਾਨੂੰਨ ਬਣੇ ਖੇਤੀ ਦੇ ਉੱਤੇ, ਐਮਐਸਪੀ ਦਾ ਗਰੰਟੀ ਕਾਨੂੰਨ ਬਣੇ, ਪਰ ਇਹ ਸਰਕਾਰਾਂ ਸਾਡੇ ਤੋਂ ਮੰਡੀ ਖੋਹਣ ਜਾ ਰਹੀਆਂ ਨੇ, ਕਿਉਂਕਿ ਜੋ ਨਵਾਂ ਖੇਤੀ ਮੰਡੀ ਖਰੜਾ ਜਿਹੜਾ ਇਹਨਾਂ ਨੇ ਦਿੱਤਾ ਵਾ ਇਹ ਸਰਕਾਰ ਨੇ, ਉਹ ਜਿਹੜੇ ਤਿੰਨ ਕਾਨੂੰਨ ਰੱਦ ਕਰਾਏ ਉਹਨਾਂ ਦੇ ਉਲਟ ਉਹੋ ਹੀ ਨਾਂ ਰੱਖ ਕੇ ਉਹਨਾਂ ਦਾ ਨਾਮ ਬਦਲ ਕੇ ਜਿਹੜਾ ਉਹ ਸਾਡੇ ਉੱਤੇ ਫੇਰ ਥੋਪੇ ਜਾ ਰਹੇ ਆ। ਸੋ ਅਸੀਂ ਇਹਦਾ ਬਿਲਕੁਲ ਵਿਰੋਧ ਕਰਦੇ ਆ। ਇਹ ਜਿਹੜੀ ਲੜਾਈ ਆ, ਸਰਕਾਰ ਇਹ ਪੰਜਾਬ ਦੀ ਵੀ ਨਾ ਸਮਝੇ ਵੀ ਅਸਾਂ ਉੱਥੋਂ ਜਿਹੜੇ ਬਾਰਡਰ ਤੋਂ ਮੋਰਚੇ ਪੁੱਟ ਕੇ ਤੇ ਅਸੀਂ ਬੜੀ ਇੱਥੇ ਭਲਵਾਨੀ ਕਰ ਲਈ ਆ, ਪਰ ਇਹ ਸਰਕਾਰ ਸਮਝੇ, ਕੰਧ ਤੇ ਲਿਖਿਆ ਪੜ੍ਹ ਲੇ, ਕਿਉਂਕਿ ਇਹ ਜਿਹੜੇ ਅਹ ਭਗਵੰਤ ਮਾਨ ਨੇ ਦੱਸਿਆ ਵਾ ਕਾਰਪੋਰੇਟਾਂ ਨੂੰ ਵੀ ਮੋਦੀ ਜੋ ਨਹੀਂ ਕਰ ਸਕਿਆ ਉਹ ਮੈਂ ਕਰਤਾ, ਵੀ ਮੈਂ ਮੋਦੀ ਤੋਂ ਵੱਡਾ ਵਾਂ। ਇਹਨੇ ਮੋਦੀ ਕੋਲ ਡਾਂਗ ਨਹੀਂ ਫਿਰੀ ਇਹਨਾਂ ਨੂੰ ਤੇਰਾਂ ਮਹੀਨਿਆਂ 'ਚ, ਤੇ ਮੈਂ ਵੇਖ ਲਓ ਡਾਂਗ ਵੀ ਫੇਰੀ ਤੇ ਬੁਲਡੋਜ਼ਰ ਵੀ ਫੇਰਿਆ। ਸੋ ਭੁੱਲ ਜਾਣ ਇਹ, ਇਹ ਕੰਧ ਤੇ ਲਿਖਿਆ ਪੜ੍ਹ ਲੈਣ ਸਰਕਾਰਾਂ ਵੀ ਜਿਹੜਾ ਮੋਰਚਾ ਵਾ ਇਹ ਇਦਾਂ ਲੜਦਾ ਰਹੂਗਾ। ਆਪਣੀਆਂ ਮੰਗਾਂ ਜਿਹੜੀਆਂ ਆਪਣੇ ਹੱਕ ਲਿਆਂ ਤੋਂ ਬਗੈਰ ਇਹ ਮੋਰਚਾ ਬਹਿਣ ਵਾਲਾ ਨਹੀਂ, ਕਿਉਂਕਿ ਅਸੀਂ ਹੱਕਾਂ ਦੀ ਲੜਾਈ ਲੜਨੀ ਜਾਣਦੇ ਹਾਂ। ਇਹ ਪੰਜਾਬੀ ਆ, ਇਹ ਪੰਜਾਬੀਆਂ ਨੇ ਬੜੇ ਬੜੇ ਜਿਹੜੇ ਫੰਨੇ ਖਾਂ ਵਾ, ਔਰੰਗਜ਼ੇਬ ਵਰਗੇ ਤੇ ਇੱਥੋਂ ਅੰਗਰੇਜ਼ਾਂ ਵਰਗੇ, ਜਿਨ੍ਹਾਂ ਦਾ ਕਦੀ ਸੂਰਜ ਨਹੀਂ ਸੀ ਛੁਪਿਆ, ਆ ਭਗਵੰਤ ਮਾਨ ਤੇ ਮੋਦੀ ਕਿਹੜੀ ਚੀਜ਼ ਆ? ਸੋ ਅਸੀਂ ਬੇਨਤੀ ਕਰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕ ਨੇ, ਦੁਕਾਨਦਾਰ ਨੇ, ਇਹ ਮਤ ਸਮਝਣ ਵੀ ਇਹਨਾਂ ਦਾ ਇਹ ਦੁਕਾਨਦਾਰੀ ਜਿਹੜਾ ਬਾਜ਼ਾਰ ਆ ਨਾ ਪਰਚੂਨ ਦਾ, ਇਹ ਵੀ ਖਤਮ ਹੋਣ ਜਾ ਰਿਹਾ, ਕਿਉਂਕਿ ਜਦੋਂ ਖੁੱਲੇ ਬਾਜ਼ਾਰ ਦੇ ਵਿੱਚ ਇਹ ਚੀਜ਼ਾਂ ਆ ਗਈਆਂ, ਆ ਛੋਟੇ ਦੁਕਾਨਦਾਰ ਖਤਮ ਨੇ, ਆਹ ਵੱਡੇ ਮਾਲ ਖੁੱਲੇ ਨੇ, ਇਹ ਵੱਡੇ ਮਾਲਾਂ 'ਚ ਚੱਲੂ, ਇਹ ਛੋਟੀ ਦੁਕਾਨਦਾਰੀ ਖਤਮ ਹੋ ਜਾਣੀ ਆ। ਸੋ ਇਹਨਾਂ ਦੇ ਨਾਲ ਹੀ
ਜੇ ਕਿਸਾਨ ਆ, ਦੁਕਾਨਦਾਰ ਆ।
ਦ- ਉਹ ਤੇ ਅਸੀਂ ਇਹ ਤਾਂ ਪਿੱਛੇ ਚੱਲਦਾ ਹੀ ਆ ਰਿਹਾ ਵੀ ਜੇ ਕਿਸਾਨ ਦੇ ਕੁਝ ਹੱਥ 'ਚ ਵਾ ਤੇ ਉਹ ਬਾਜ਼ਾਰ ਚੱਲਦਾ, ਦੁਕਾਨਦਾਰੀ ਵੀ ਤਾਂ ਜੇ ਕਿਸਾਨੀ ਜਿੰਦਾ, ਤੇ ਜਦ ਕਿਸਾਨੀ ਮਰ ਗਈ ਇਹ ਦੁਕਾਨਦਾਰੀ ਨਾਲ ਹੀ ਮਰਨੀ ਆ। ਸੋ ਇੰਨੀਆਂ ਗੱਲਾਂ ਦੇ ਨਾਲ ਹੀ ਇੱਕ ਅਪੀਲ ਕਰਦੇ ਹਾਂ ਲੋਕਾਂ ਨੂੰ, ਸੁਣਨ ਵਾਲਿਆਂ ਨੂੰ ਤੇ ਜਾਂ ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ, ਵੀ ਇਕੱਠੇ ਹੋ ਕੇ ਲੜ ਲਓ, ਇਕੱਲੇ ਇਕੱਲੇ ਮਾਰ ਖਾਓਗੇ। ਇੰਨੀਆਂ ਗੱਲਾਂ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।